थ्रेटनिंग no, जो नीर वन सेकंड इट इज नो यू नो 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 आई टेल्यू आई टेल्यू आई टेल्यू नो नो बडी नो बडी नो बडी यू है कौन है? है जी मेरा यू हैव बाग टू मै हाउस रिकॉर्डिंग एवरी थिंग नो नोट यू हैव नॉट टोल्ड मी एनी थिंग नो वॉट ਆਪਲੀਜ਼ ਮੇਰੇ ਵਾਈਫ ਨਾਲ ਕੋਈ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਆ ਰਹਾ ਮੈਂ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਸਭ ਪਿੱਛੇ ਹੋ ਜਿਓ 50 ਸਭ ਪਿੱਛੇ ਪਿੱਛੇ ਹੋ ਜਿਓ ਪਲੀਜ਼ ਮੂਵ ਕਰ ਹਾਂਜੀ ਹਾਂ ਤੁਸੀਂ ਆਓ ਆਜੋ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਹਾਂ ਕਿ ਬੁਲਾਓ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨੂੰ ਕਹਾਂ ਛਾਲ ਮਾਰੋ ਗੇਟ ਦੇ ਉੱਤੋਂ ਵੀ ਆ ਜਾਓ ਅੰਦਰ ਸਰ ਬੁਲਾਓ ਇਹਨਾਂ ਨੂੰ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਜੀ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਮੈਂ ਸੁਣਿਆ ਜੀ ਹਾਂ ਜੀ ਹਾਂ ਜੀ ਮੈਂ ਸੋ ਵਾਟ ਇਜ਼ ਯੋਰ ਪ੍ਰੋਬਲਮ ਜੀ ਹਾਊ ਹੈਵ ਯੂ ਬਾਜਡ ਇਨ ਟੂ ਮਾਈ ਹਾਊਸ ਵਿਦਆਊਟ ਮਾਈ ਨੋਲੇਜ ਦੱਸ ਦੇ ਦੱਸੋ ਦੱਸੋ ਦੱਸ ਵੀ ਨਹੀਂ ਰਿਹਾ ਨਾ ਕੋਈ ਦੱਸ ਹੀ ਉਹ ਹੀ ਸੈਡ ਇਹ ਦੱਸਣ ਦੇ ਤੁਸੀਂ ਕਹਿ ਰਹੇ ਹੋ ਇਹ ਦੱਸਣ ਮੀਮਮ ਲੀਗਲ ਦੱਸ ਰਹੇ ਦੱਸ ਤੇ ਸੁਣੋ ਨਹੀਂ ਤੋਣਾ ਤੋ ਦੋਣਾ ਤੋ ਦੱਸ ਕੋਣ ਹੈ ਕੋਈ ਮੁਲਾਜ਼ਮ ਨੀ ਹੈ ਚਲੋ ਫਿਰ ਟੂਜੇ ਮੇਰਾ ਬੰਦਾ ਜੀ ਤੁਸੀਂ ਦੱਸੋ ਇਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਨਾ ਤੂੰ ਕੋਈ ਨਾ ਤੂੰ ਮੈਨੂੰ ਦੋ ਮੇਰੇ ਨਾਲ ਗੱਲ ਕਰੋ ਆਪਦੇ ਪੀਏ ਨੇ ਨਹੀਂ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ ਤੇ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਨਹੀਂ ਨਹੀਂ ਜਿਸ ਵੀ बिकॉज ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਉਹ ਨਹੀਂ ਨਹੀਂ ਅੱਛਾ ਸੁਪਾ ਹਾਓ ਆਈ ਆਸਕਿੰਗ ਇਮ ਇਸ ਨੇ ਵੀ ਹਾਂ ਜਦ ਐਮ ਐਲ ਏ ਸੀ ਯਾਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਵਿਦ ਯੂ ਰਿਸਪੈਕਟ ਯੂ ਕੈਨ ਆਈ ਟਾਕ ਫॉर ਸਮ ਅ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. No, I, I was go down. Go go to, go excuse go go me, can I finish talking? No. Please let me finish talking. the right way 1 uh, uh, minute ji i don't know saap, who you are no no mere 20 minute se main lagatar sun raha hoon acha acha ho ki mere darwaza andar tod ke kaun wadan di koshish kiiti hai ji thonu kya kya keha ki 2 minute baitho mila denne adalat jana utthe galla honge main lokhe ta jaamange tusi vi jaoge koi problem excuse uh, me ji you have come to my house this is my house ओके दिस इज योर हाउस यस दिस इज माय हाउस आई इट इज इट इज दैट्स नॉट है द इक्विपमेंट इक्विपमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਹੈ ਕੀ ਆ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਕਿ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਰ ਨਹੀਂ ਨਹੀਂ ਕੋਈ ਨਹੀਂ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰਮਾਰ ਨੂੰ ਬਦਲਤਾ ਕੋਆ ਵਰਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਐਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੱਟ ਮਾਰੀ ਗਏ ਨਹੀਂ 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 ਹਾਂ ਹੁਣ ਬਦਲੀਏ ਟੋਨ ਸਟੇਟਰ ਬਹੁਤ ਵੱਡਾ ਤੁਸੀਂ ਆਪਣਾ ਜੋਰ ਤੇ ਇਨਫੋਰਸਿੰਗ ਅਥਾਰਟੀ ਆਮ ਅਨਸੇਵਲ ਟੂ ਦ ਲਾ ਐ ਨੋ ਯੂ ਆਰ ਦ ਅਥਾਰਟੀ ਯੂ ਡੋਨਟ ਨੀਡ ਟੂ ਫੋਰਸ ਯੋਰ ਵੇ ਥਰੂ ਦੱਸੋ ਜੀ ਧੱਕੇ ਨਾਲ ਵੜੇ ਕਿ ਨਹੀਂ ਵੜੇ ਨਾ ਨਾ ਕਿ ਇਹਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਜੀ ਆ ਨਹੀਂ ਮਾਨ ਸਕਾ ਆ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਬੰਦ ਕਰੋ ਆ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਹੈਗੇ ਨਾ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਆਰਾਮ ਨਾਲ ਹਾਲ 'ਚ ਆ ਜਾਓ ਡਿਸਕਾਊਂਡ ਆ ਜਾਓ ਲੈਟ ਮੀ ਕਾਲ ਮਾਈ ਲਾਇਰਡ ਮੂ ਵੀ ਨੋਟ ਟਾਕਿੰਗ ਐਨੀਥਿੰਗ ਟੂ ਦਿ ਲਾਇਰਡਰ ਹਾਂ ਬੈਠ ਬੈਠੋ ਚਾਹ ਪਾਣੀ ਬੁਲਾਓ ਸਭ ਅਣ ਤੁਸੀਂ ਮੇਰੀ ਰਿਕੁਐਸਟ ਹੈ ਜੀ ਆ ਬਾਅਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ ਕੀ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸ ਨੇ ਲੇਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਸਪਾਲ ਆਫ दैट ਆਪਣੇ ਨੂੰ ਉਹ ਆਪਣੇ ਦਮ ਵੀ ਇਹਜਾ ਮੈਨੂੰ ਇੱਕ ਗੱਲ ਦੱਸੋ ਕਿ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਕੋਈ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਖਲਵਾ ਦਿਓ ਨਾ ਅਮੀਰ ਜੀ ਸ਼ੌਕ ਆ ਕਿਉਂ ਇੱਕ ਨਾ ਬੀਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ মিডিਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਕੋਲ ਹਾਏ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ ਯੂ ਹੈਵ ਟੈਰਰਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਨੀ ਹੈ ਤੋਂ ਬਾਅਦ ਮਿਲਨੀ ਚਾਹੀਦੀ ਬਿਕੋਜ਼ ਦਿਸ ਇਜ਼ ਟੋਟਲ ਲਾਅ ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖ ਮਤਲਬ ਤੁਸੀਂ ਆਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ